ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਮੂਰੀਆਂ ਤੇ ਬੁਕਰਮ ਪੱਟੀ ਜੜਨੀ ਤੁਹਾਨੂੰ ਦੱਸਾਂਗੇ। ਬੁਕਰਮ ਕਿਸੇ ਵੀ ਤਰ੍ਹਾਂ ਦੀ ਹੋਵੇ ਜੀ, ਜਾਲੀ ਵਾਲੀ ਹੋਵੇ ਚਾਹੇ ਸਿੰਪਲ ਹੋਵੇ। ਸਾਰਿਆਂ ਤੋਂ ਪਹਿਲਾਂ ਤਾਂ ਜੀ ਆਪਾਂ ਨੇ ਕੀ ਕਰਨਾ, ਜਿਹੜੇ ਆਪਣੇ ਸਲਵਾਰ ਦੇ ਪੱਲਿਆਂ ਦੀਆਂ ਸਲਾਈਆਂ ਹੁੰਦੀਆਂ ਨੇ, ਇਹ ਕੁੰਦੇ ਵੱਲ ਨਹੀਂ ਜਾਣੀਆਂ ਚਾਹੀਦੀਆਂ ਇੱਧਰ ਨੂੰ। ਇਹ ਜਿਹੜੇ ਪੱਲੇ ਨੇ ਉਹਨਾਂ ਵਾਲੀ ਸਾਈਡ ਇਹ ਸਿਲਾਈ ਤੁਹਾਡੀ ਜਾਣੀ ਚਾਹੀਦੀ ਹੈ ਜਦੋਂ mohri ਜੜਨੀ ਹੈ। ਇਹ ਤੁਹਾਨੂੰ ਮੈਂ ਜੜ ਕੇ ਵੀ ਦਿਖਾਉਂਗੀ ਜੀ। ਇਹ ਪਾਸਾ ਸਿੱਧਾ ਗਾ, ਦੇਖੋ ਇਹਦੇ ਵਿੱਚ ਕੋਈ ਕਾਣ ਨਹੀਂ ਹੋਣਾ ਚਾਹੀਦਾ ਜਦੋਂ ਆਪਾਂ mohri ਜਿਹੜੀ ਸਾਈਡ ਬਣਾਉਣੀ ਹੈਗੀ। ਇੱਥੋਂ ਤੁਹਾਡਾ ਕੱਪੜਾ ਕਿਤੋਂ ਉੱਚਾ ਨੀਵਾਂ ਨਹੀਂ ਹੋਣਾ ਚਾਹੀਦਾ, ਜੇਕਰ ਹੈਗਾ ਤਾਂ ਪਹਿਲੀ ਸੈੱਟ ਕਰ ਲਿਓ, ਬਾਅਦ ਵਿੱਚ ਇਹ 'ਤੇ mohri ਜਿਹੜੀ ਜੜਨੀ ਸ਼ੁਰੂ ਕਰਨੀ ਹੈਗੀ। ਇਹ ਦੇਖੋ ਜੀ, ਜਿਵੇਂ ਆਹ ਵਾਲੀ ਜਿਹੜੇ ਆਪਣੀਆਂ ਸਲਾਈਆਂ ਨੇ, ਇਹਨੂੰ ਅੰਦਰ ਨੂੰ ਪਹਿਲੀ ਫੋਲਡ ਕਰ ਲਓ ਜੀ। ਜਦੋਂ ਬਾਕੀ ਸਿਲਾਈ ਆਪਾਂ ਨੇ ਮਾਰਨੀ ਹੈਗੀ, ਜਿਹੜੀ ਬੁਕਰਮ ਪੱਟੀ ਵਾਲੀ ਆਪਾਂ ਨੇ ਲੀਰ ਜੜਨੀ ਹੈ, ਤੇ ਇਹ ਤਾਂ ਇਹ ਇੱਧਰਲੀ ਸਾਈਡ ਨਹੀਂ ਹੋਣੀ ਚਾਹੀਦੀ ਜੀ, ਅੰਦਰ ਨੂੰ ਹੋਣੀ ਚਾਹੀਦੀ ਹੈ ਸਲਵਾਰ ਦੇ ਪੱਲੇ ਵਾਲੀ ਸਾਈਡ। ਇਹ ਇਸ ਲਈ ਹੋਣੀ ਚਾਹੀਦੀ ਹੈ ਜੀ, ਜਦੋਂ ਆਪਾਂ ਮੂਰੀਆਂ ਬਣਾਉਂਦੇ ਹਾਂ, ਸਿਲਾਈ ਲਾਉਂਦੇ ਹਾਂ ਮੂਰੀਆਂ ਵਾਲੀ, ਕਿਉਂਕਿ ਇਹ ਅੱਧੇ ਪੌਣੇ ਇੰਚ 'ਚ ਚਲੀ ਜਾਂਦੀ ਹੈ ਜਦੋਂ ਇਹ ਬਾਹਰ ਨੂੰ ਹੋਊਗੀ, ਤਾਂ ਉੱਥੋਂ ਆਪਣੀ ਜਿਹੜੀ ਸਿਲਾਈ ਹੈਗੀ ਉਹ ਮੋਟੀ ਜਿਹੀ ਬਣ ਜਾਂਦੀ ਹੈ mohri ਵਾਲੀ ਸਿਲਾਈ ਜਦੋਂ ਲਾਉਂਦੇ ਹਾਂ ਉਹਦੇ। ਜੇਕਰ ਤੁਸੀਂ ਸੁਥਰੀ ਸਿਲਾਈ ਲਾਉਣੀ ਚਾਹੁੰਦੇ ਹੋ ਤਾਂ ਤੁਹਾਡੀ ਇਹ ਚੀਜ਼ ਜ਼ਰੂਰੀ ਹੈ। ਬੁਕਰਮ ਪੱਟੀ ਚਾਹੇ ਕਿਵੇਂ ਦੀ ਵੀ ਹੋਵੇ ਜੀ, ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਕੰਜੂਸੀ ਕਰਨੀ ਵੀ ਤੁਹਾਨੂੰ ਸਿਖਾਉਂਦੇ ਹਾਂ। ਕਈ ਵਾਰੀ ਆਪਾਂ ਸਿੱਧੀ ਪੱਟੀ ਕੱਟ ਲੈਂਦੇ ਹਾਂ, ਜਿਹੜਾ ਰੋਲ ਹੁੰਦਾ ਗਾ, ਮੈਂ ਹਮੇਸ਼ਾ ਇੱਕ mohri ਦੇ ਪੱਕਾ ਫਰਕ ਪੈ ਜਾਂਦਾ ਗਾ, ਜਿਵੇਂ ਇੱਕ ਕਿਨਾਰੇ ਤੋਂ ਰੱਖ ਕੇ ਦੂਸਰੇ ਕਿਨਾਰੇ ਤੱਕ ਜਾਵਾਂਗੇ। ਇੱਥੋਂ ਦੇਖੋ ਜੀ, ਆਪਾਂ ਨੇ ਆਈਡੀਆ ਲਾ ਲਿਆ ਵੀ ਇੱਥੇ ਤੱਕ ਆਪਣੀ mohri ਇੰਨੀ ਕੁ ਜਿਹੜੀ ਆਪਾਂ ਨੂੰ ਬੁਕਰਮ ਪੱਟੀ ਦੀ ਜ਼ਰੂਰਤ ਹੈ। ਜਦੋਂ ਉਹਨੂੰ ਆਪਾਂ ਕੱਟਣਾ ਗਾ ਤਾਂ ਸਿੱਧਾ ਨਹੀਂ ਕੱਟਣਾ, ਜਿਵੇਂ ਦੀ ਸ਼ੇਪ 'ਚ ਆਪਾਂ ਨੇ ਬੁਕਰਮ ਪੱਟੀ ਲਾਉਣੀ ਹੈਗੀ ਉਸ ਸ਼ੇਪ 'ਚ ਆਪਾਂ ਨੇ ਕੱਟ ਲੈਣੀ। ਇਹ ਦੇਖੋ ਜੀ, ਜਿਵੇਂ ਹੁਣ ਇੱਧਰੋਂ ਆਪਾਂ ਨੇ ਘਟਾ ਕੇ ਕੱਟ ਲਈ, ਦੂਜੀ ਸਾਈਡ ਵੀ ਵੱਧ ਗਿਆ। ਹੁਣ ਆਪਣੀ ਜਿਹੜੀ ਜਿੱਧਰੋਂ ਘਟਿਆ ਹੋਇਆ ਸੀ ਉੱਧਰਲੀ ਸਾਈਡ ਫੇਰ ਘਟ ਗਿਆ। ਹੁਣ ਜਿਹੜੀ ਸਾਈਡ ਤੋਂ ਘਟਿਆ ਹੋਇਆ ਉੱਧਰਲੀ ਸਾਈਡ ਆਪਾਂ ਫੇਰ ਰੱਖ ਲਾਂਗੇ ਅਤੇ ਉੱਥੋਂ ਆਪਾਂ ਇਸ ਤਰੀਕੇ ਨਾਲ ਜਿਹੜੀ ਬੁਕਰਮ ਪੱਟੀ ਮੈਂ ਤਾਰਦੀ ਹਾਂ, ਇਹਦੇ ਨਾਲ ਜੀ ਲਗਭਗ ਹਰੇਕ ਵਾਰੀ ਜਦੋਂ ਇੱਕ mohri ਦੀ ਤਾਰਦੇ ਹਾਂ, ਨਹੀਂ ਨਹੀਂ ਕਰਦੇ 3.5 ਇੰਚ ਦਾ ਫਰਕ ਪੈ ਜਾਂਦਾ ਗਾ। ਇਹ ਦੇਖੋ ਜੀ, ਹੁਣ ਇਹਨੂੰ ਇਹ ਆਪਾਂ ਨੇ ਜਿਹੜੀ ਸਾਈਡ ਘਟ ਵਧਿਆ ਇਹ ਸੀਗਾ ਦੂਜੀ mohri ਉੱਧਰਲੀ ਸਾਈਡ ਹੁਣ ਆਪਾਂ ਨੇ ਉੱਪਰ ਕਰ ਲਈ। ਹੁਣ ਆਪਾਂ ਇਸ ਤਰੀਕੇ ਨਾਲ ਜਿਹੜੀ ਬੁਕਰਮ ਪੱਟੀ ਉਹ ਕੱਟਣੀ ਹੈਗੀ ਰੋਲ 'ਚੋਂ, ਇਹਦੇ ਨਾਲ ਤੁਹਾਡੀ ਇੱਕ mohri ਦੀ ਬੁਕਰਮ ਪੱਟੀ ਦੀ ਬਚਤ ਹੋ ਜੂਗੀ ਜੀ। ਇਸ ਲਈ ਕੰਜੂਸੀ ਕਰਨੀ ਵੀ ਜ਼ਰੂਰੀ ਹੁੰਦੀ ਹੈਗੀ, ਕਿਉਂਕਿ ਆਪਾਂ ਵੇਸਟ ਕੱਟ ਕੇ ਸੁੱਟ ਦਿਆਂਗੇ ਜਿਹੜਾ ਆਪਣਾ ਕੱਪੜਾ ਵਾਧੂ ਹੋ ਜਾਂਦਾ ਗਾ, ਵੀ ਬੁਕਰਮ ਪੱਟੀ ਵੱਧ ਹੋ ਜਾਂਦੀ ਹੈ। ਅਤੇ ਇਸ ਤਰੀਕੇ ਦੀ ਫਿਰ ਤੁਸੀਂ ਕੋਈ ਲੀਰ ਲੈ ਲੈਣੀ ਹੈਗੀ, ਉਹਦੇ ਉੱਤੇ ਆਪਾਂ ਨੇ ਇਹ ਜਿਹੜੀ ਪੱਟੀ ਹੈ ਰੱਖ ਲੈਣੀ ਹੈ। ਅੱਧਾ ਇੰਚ ਮੂਰ ਨੂੰ ਰੱਖਣਾ ਜੀ, ਜਿਹੜਾ ਕੱਪੜਾ ਬਾਕੀ ਬਚੂਗਾ ਉਹਨੂੰ ਆਪਾਂ ਫੋਲਡ ਕਰ ਲੈਣਾ। ਇੱਥੇ ਇੱਥੇ ਪੈਰ ਪੈਰ ਦੀ ਸਿਲਾਈ ਇਹ 'ਤੇ ਬੁਕਰਮ ਦੇ ਉੱਪਰ ਚੜ੍ਹਾ ਕੇ ਲਾਉਣੀ ਹੈਗੀ। ਇਸ ਤਰੀਕੇ ਨਾਲ ਜਿਹੜੀ ਲੀਰ ਹੈ ਆਪਾਂ ਉਹ ਜੜ ਲਾਂਗੇ।
ਹੁਣ ਆਪਾਂ ਤੁਹਾਨੂੰ ਸਿਲਾਈਆਂ ਲਾ ਕੇ ਵੀ ਦੱਸਦੇ ਹਾਂ ਜੀ। ਮੈਂ ਤੁਹਾਨੂੰ ਜਿਵੇਂ ਪਹਿਲਾਂ ਵੀ ਦੱਸਿਆ ਸੀ ਵੀ ਪੈਰ ਪੈਰ ਦੀ ਸਿਲਾਈ ਬੁਕਰਮ ਦੇ ਉੱਪਰ ਚੜ੍ਹਾ ਕੇ, ਜਿਹੜੀ ਪੱਟੀ ਆਪਾਂ ਅਟੈਚ ਕਰ ਰਹੇ ਹਾਂਗੇ ਉਹਦੇ ਉੱਤੇ ਚੜ੍ਹਾ ਕੇ ਮਸ਼ੀਨ ਆਪਾਂ ਨੇ ਪੈਰ ਪੈਰ ਦੀ ਸਿਲਾਈ ਇੱਕ ਉਧਰਲੇ ਕਿਨਾਰੇ ਤੇ ਲਾ ਦੇਣੀ ਹੈ ਜੀ, ਦੂਜੇ ਤੇ ਆਪਾਂ ਨੇ ਕੱਪੜਾ ਅੰਦਰ ਨੂੰ ਮੋੜ ਕੇ ਲਾ ਦੇਣੀ ਹੈ। ਇਹਦੇ ਨਾਲ ਆਪਣੀ ਜਿਹੜੀ ਬੁਕਰਮ ਪੱਟੀ ਹੈ ਉਹ ਲੀਰ ਤੇ ਜੜੀ ਜਾਊਗੀ, ਫਿਰ ਆਪਾਂ ਜਿਹੜੀ ਉਹਨੂੰ ਸਲਵਾਰ ਨਾਲ ਜੜਾਂਗੇ। ਜੇਕਰ ਆਪਾਂ ਚਾਹੁੰਦੇ ਹਾਂ ਵੀ ਜਿਵੇਂ ਟੇਲਰਾਂ ਦੀਆਂ ਮੂਹਰੀਆਂ ਬਣਾਈਆਂ ਹੁੰਦੀਆਂ ਨੇ ਵੀ ਸਾਫ਼ ਸੁਥਰੀ ਜਿਹੜੀ ਸਿਲਾਈ ਲਾਈਏ, ਤਾਂ ਤੁਸੀਂ ਇਹ ਤਰੀਕਾ ਜ਼ਰੂਰ ਵਰਤ ਕੇ ਦੇਖਿਓ। ਅਤੇ ਤੁਹਾਨੂੰ ਦੱਸਾਂਗੇ ਜੀ ਵੀ ਸਿੱਧੀ ਅਤੇ ਵੀ ਬਿਲਕੁਲ ਵੀ ਸਹੀ ਤਰੀਕੇ ਨਾਲ ਮੂਹਰੀ ਦੀ ਜਿਹੜੀ ਵੀ ਕਿਵੇਂ ਬਣਾਉਣੀ ਹੈਗੀ, ਉਹ ਵੀ ਤੁਸੀਂ ਵੀਡੀਓ 'ਤੇ ਐਂਡ ਤੱਕ ਜ਼ਰੂਰ ਬਣੇ ਰਹੋ। ਜੇਕਰ ਚੈਨਲ 'ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਇਹ ਦੇਖੋ ਜੀ, ਇਹ ਵਾਲੀ ਸਿਲਾਈ ਆਪਾਂ ਨੇ ਲਾ ਲੈਣੀ ਹੈਗੀ। ਬਸ ਪੈਰ ਪੈਰ ਦੀ ਤੁਸੀਂ ਰੱਖ ਲਿਓ ਜੀ, ਪੈਰ ਤੋਂ ਘੱਟ ਵੀ ਰੱਖ ਸਕਦੇ ਹੋ, ਪਰ ਇਹਨੂੰ ਨੀਚੇ ਨਹੀਂ ਤਾਰਨਾ ਹੁਣ ਮਸ਼ੀਨ ਨੂੰ, ਜਿਵੇਂ ਕਿ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਸ ਰਿਹਾ। ਫਿਰ ਇਹ ਜਿਹੜਾ ਕੱਪੜਾ ਦੂਸਰੀ ਸਾਈਡ ਹੈ ਜੀ, ਇਹਨੂੰ ਅੰਦਰ ਨੂੰ ਮੋੜ ਲਾਂਗੇ ਅਤੇ ਇਸ ਤਰੀਕੇ ਨਾਲ ਆਪਾਂ ਨੇ ਇੱਧਰ ਵੀ ਸਿਲਾਈ ਲਾ ਲੈਣੀ ਹੈ। ਇੱਧਰ ਕੋਈ ਚੱਕਰ ਨਹੀਂ ਜੀ ਵੀ ਪੈਰ ਦੀ ਲਾਉਣੀ ਹੈ, ਜਿੰਨਾ ਵੀ ਕੱਪੜਾ ਤੁਹਾਡਾ ਫੋਲਡ ਜਿੱਥੇ ਹੋ ਰਿਹਾ ਗਾ, ਜਿੱਥੇ ਮਰਜ਼ੀ ਸਿਲਾਈ ਲਾ ਦਿਓ, ਪਰ ਉਹ ਕੱਪੜੇ 'ਤੇ ਆਉਣੀ ਚਾਹੀਦੀ ਹੈ, ਵੀ ਅੰਦਰ ਮੁੜਨਾ ਚਾਹੀਦਾ ਗਾ। ਇਸ ਤਰੀਕੇ ਨਾਲ ਆਪਾਂ ਜਿਹੜੀ ਪੱਟੀ ਹੈ ਉਹ ਬੁਕਰਮ ਪੱਟੀ ਨਾਲ ਜਿਹੜੀ ਆਪਾਂ ਨੇ ਕੱਪੜਾ ਜੋੜਨਾ ਸੀਗਾ ਉਹ ਜੋੜ ਲਿਆ। ਫਿਰ ਆਪਾਂ ਇਹਨੂੰ ਸਲਵਾਰ 'ਤੇ ਜੜ ਦਿਆਂਗੇ। ਸਾਰੀ ਵੀਡੀਓ ਤੁਹਾਡੇ ਕੰਮ ਦੀ ਹੈ ਜੀ, ਧਿਆਨ ਨਾਲ ਜ਼ਰੂਰ ਦੇਖ ਲਿਓ, ਕਿਉਂਕਿ ਆਪਾਂ ਪੂਰਾ ਸੂਟ ਬਣਾ ਲੈਂਦੇ ਹਾਂ, ਛੋਟੇ ਜਿਹੇ ਕੰਮ ਪਿੱਛੇ ਆਪਣਾ ਵੀ ਜਿਹੜਾ ਕੰਮ ਸੋਹਣਾ ਨਹੀਂ ਲੱਗਦਾ। ਦੇਖੋ ਜੀ, ਆਪਾਂ ਨੇ ਇਸ ਤਰੀਕੇ ਨਾਲ ਜਿਹੜੀ ਬੁਕਰਮ ਪੱਟੀ ਹੈਗੀ ਉਹ ਸਲਵਾਰ ਨਾਲ ਜੜ ਲੈਣੀ ਹੈ। ਇਹ ਕੱਪੜੇ ਦਾ ਖਾਸ ਧਿਆਨ ਰੱਖਣਾ ਵੀ ਅੰਦਰ ਨੂੰ ਜਾਣਾ ਚਾਹੀਦੀਆਂ ਨੇ ਇਹ ਸਿਲਾਈਆਂ। ਇਹ ਮੈਂ ਤੁਹਾਨੂੰ ਪਹਿਲਾਂ ਵੀ ਵੀਡੀਓ ਬਣਾਉਣ ਵੇਲੇ ਹੀ ਦੱਸਤਾ ਸੀਗਾ ਵੀ ਇਹ ਜ਼ਰੂਰ ਕਰਨਾ ਆਪਾਂ ਨੇ, ਅਤੇ ਮੈਂ ਤੁਹਾਨੂੰ ਸਿਲਾਈ ਲਾ ਕੇ ਵੀ ਦੱਸੂੰਗੀ ਵੀ ਕਿਵੇਂ ਲਾਉਣੀ ਹੈਗੀ। ਇਹ ਦੇਖੋ ਜੀ, ਹੁਣ ਆਪਾਂ ਨੇ ਬੁਕਰਮ ਪੱਟੀ ਦੇ ਉੱਪਰ ਮਸ਼ੀਨ ਨਹੀਂ ਚੜਾਉਣੀ, ਬਿਲਕੁਲ ਨਾਲ ਨਾਲ ਇਹਦੀ ਜੜ 'ਚ ਸਿਲਾਈ ਲਾਉਣੀ ਹੈਗੀ। ਅਤੇ ਨਾ ਤਾਂ ਆਪਾਂ ਨੇ ਉੱਪਰ ਵਾਲਾ ਕੱਪੜਾ ਜ਼ਿਆਦਾ ਖਿੱਚਣਾ, ਨਾ ਨੀਚੇ ਵਾਲਾ ਵੀ। ਬਸ ਇਹ ਹੈ ਵੀ ਕਿਤੋਂ ਵੱਟ ਵਗੈਰਾ ਨਾ ਪੈਣ, ਅਤੇ ਪੈਰ ਪੈਰ ਦੀ ਸਿਲਾਈ ਹੋਣੀ ਜ਼ਰੂਰੀ ਹੈਗੀ, ਤਾਂ ਕਿ ਵੀ ਮੂਹਰੀਆਂ 'ਚੋਂ ਕੱਪੜਾ ਨਿਕਲੇ ਨਾ ਆਪਣਾ। ਇਹ ਤੁਸੀਂ ਦੇਖ ਸਕਦੇ ਹੋ ਜੀ ਵੀਡੀਓ 'ਤੇ, ਆਪਾਂ ਨੇ ਬਿਲਕੁਲ ਨਾਲ ਨਾਲ ਕਿਨਾਰੇ 'ਤੇ ਸਿਲਾਈ ਲਾਈ ਹੈਗੀ, ਉੱਪਰ ਆਪਣੀ ਬੁਕਰਮ ਪੱਟੀ 'ਤੇ ਮਸ਼ੀਨ ਨਹੀਂ ਚੜ੍ਹਨੀ ਚਾਹੀਦੀ, ਜੇਕਰ ਤੁਸੀਂ ਸਹੀ ਤੇ ਸਫਾਈ ਨਾਲ ਜਿਹੜੀ ਮੂਹਰੀ ਆ ਉਹ ਬਣਾਉਣੀ ਚਾਹੁੰਦੇ ਹੋ। ਇਹ ਦੇਖੋ ਜੀ, ਇਹ ਆਪਾਂ ਨੇ ਅੰਦਰ ਨੂੰ ਮੋੜਿਆ ਗਾ, ਨਾ ਕਿ ਕੁੰਦੇ ਵਾਲੀ ਸਾਈਡ। ਇਹ ਆਪਾਂ ਨੇ ਸਲਵਾਰ ਦੇ ਪੱਲੇ ਵਾਲੀ ਸਾਈਡ ਜਿਹੜਾ ਕੱਪੜਾ ਮੋੜਿਆ। ਇਸ ਤਰੀਕੇ ਨਾਲ ਤੁਹਾਡੀ ਸਿਲਾਈ ਜਿਹੜੀ ਇਹ ਬੁੱਕ ਵੀ ਆਪਾਂ ਨੇ ਲੀਰ ਜੜਨੀ ਹੈ, ਇਸ ਤਰੀਕੇ ਨਾਲ ਜੜਨੀ ਹੈ। ਹੁਣ ਆਪਾਂ ਨੇ ਕੀ ਕਰਨਾ, ਬਿਲਕੁਲ ਇਹਦੇ ਕਿਨਾਰੇ ਇਹਨੂੰ ਜਿਹੜੇ ਬੁਕਰਮ ਪੱਟੀ ਆਪਾਂ ਜੜੀ ਹੈਗੀ, ਜੇ ਆਪਾਂ ਚਾਹੁੰਦੇ ਹਾਂ ਵੀ ਇੱਥੋਂ ਬਿਲਕੁਲ ਵੀ ਸਿੱਧੀ ਜਾਵੇ ਸਾਡੀ ਜਿਹੜੀ ਇਹ ਆਪਾਂ ਨੇ ਲੀਰ ਜੜੀ ਹੈਗੀ, ਇਹ ਜਮੀ ਫਿਨਿਸ਼ਿੰਗ ਨਾਲ ਲੱਗਣੀ ਚਾਹੀਦੀ ਹੈਗੀ। ਤਾਂ ਆਪਾਂ ਨੇ ਕੀ ਕਰਨਾ ਜੀ, ਜਿਹੜੇ ਇਹ ਕੱਪੜਾ ਵਿੱਚ ਆ ਰਿਹਾ ਹੈਗਾ, ਇਹਨੂੰ ਬੁਕਰਮ ਪੱਟੀ ਵਾਲੀ ਸਾਈਡ ਮੋੜ ਕੇ ਇੱਥੇ ਇੱਕ ਸਿਲਾਈ ਲਾਉਣੀ ਹੈਗੀ। ਪੁੱਠੀ ਕਰ ਲਿਓ ਤੁਸੀਂ, ਚਾਹੇ ਸਲਵਾਰ ਸਿੱਧੀ ਕਰ ਲਿਓ, ਪਰ ਇਹ ਕੱਪੜਾ ਤੁਹਾਡਾ ਬੁਕਰਮ ਪੱਟੀ ਵਾਲੀ ਸਾਈਡ ਹੋਣਾ ਚਾਹੀਦਾ, ਨਾ ਕਿ ਸਲਵਾਰ ਦੇ ਕੱਪੜੇ ਵਾਲੀ ਸਾਈਡ। ਇੱਥੇ ਆਪਾਂ ਇਹਦੇ ਕਿਨਾਰੇ ਤੇ ਇੱਕ ਸਿਲਾਈ ਲਾ ਦਾਂਗੇ। ਇਹਦੇ ਨਾਲ ਇੱਕ ਤਾਂ ਜੀ ਜੇਕਰ ਧਾਗੇ ਨਿਕਲਣ ਵਾਲਾ ਕੱਪੜਾ ਵੀ ਹੈ ਤਾਂ ਵੀ ਤੁਹਾਡੀ ਵੀ ਸਲਵਾਰ 'ਚੋਂ ਇਹ ਨਹੀਂ ਹੋਊਗਾ ਵੀ ਮੂਰੀਆਂ 'ਚੋਂ ਕੱਪੜਾ ਨਿਕਲ ਗਿਆ। ਤੇ ਦੂਸਰਾ, ਜਦੋਂ ਤੁਸੀਂ ਇਹਨੂੰ ਪਲਟੋਗੇ ਸਲਵਾਰ ਵਾਲੀ ਸਾਈਡ, ਤਾਂ ਤੁਹਾਡੀ ਜਿਹੜੀ ਇਹ ਮੂਰੀ ਦੀ ਸ਼ੇਪ ਹੈ ਕਿਤੋਂ ਵੱਧ ਘੱਟ ਨਹੀਂ ਹੋਊਗੀ, ਕਿਨਾਰੇ ਤੇ ਬਿਲਕੁਲ ਸਿੱਧੀ ਤੁਹਾਡੀ ਮੂਰੀ ਬਣੂਗੀ। ਇਹ ਮੈਂ ਤੁਹਾਨੂੰ ਅੱਗੇ ਤੁਸੀਂ ਵੀਡੀਓ ਦੇ ਵਿੱਚ ਖੁਦ ਹੀ ਦੇਖੋਗੇ ਵੀ ਕਿੰਨੀ ਵੀ ਵਧੀਆ ਸਫਾਈ ਨਾਲ ਇਹ ਨਾ ਕਿੱਧਰੋਂ ਕੱਪੜਾ ਵੱਧ ਨਾ ਘੱਟ। ਕਈ ਵਾਰੀ ਜਿਵੇਂ ਹੁੰਦਾ ਆਪਣੇ ਜਿੱਥੇ ਸਲਵਾਰ ਦੇ ਪੱਲਿਆਂ ਦੀ ਸਿਲਾਈ ਜੀ ਆ ਜਾਂਦੀ ਹੈ, ਉੱਥੋਂ ਵੱਧ ਘੱਟ ਦਿਸਣ ਲੱਗ ਜਾਂਦਾ ਗਾ। ਇਹ ਦੇਖੋ ਜੀ, ਆਪਾਂ ਨੇ ਸਲਵਾਰ ਦੀ ਜਿਹੜੀ ਪੱਟੀ ਵੱਲ ਸਿਲਾਈ ਲਾ ਲਈ ਸੀਗੀ, ਹੁਣ ਆਪਾਂ ਇਹਨੂੰ ਪਲਟ ਲਾਂਗੇ। ਹੁਣ ਆਪਾਂ ਨੇ ਸਿੱਧੇ ਪਾਸੇ ਤੇ ਸਿਲਾਈ ਲਾਉਣੀ ਹੈ, ਜਮੀ ਕਿਨਾਰੇ ਤੇ ਲਾਉਣੀ ਹੈ ਜੀ ਇਹ ਸਿਲਾਈ ਆਪਾਂ ਨੇ। ਇੱਥੋਂ ਥੋੜ੍ਹੀ ਜੀ ਵੀਡੀਓ ਮੇਰੀ ਸਕਿੱਪ ਹੋ ਗਈ ਸੀ ਜੀ, ਇਸ ਲਈ ਮੈਂ ਤੁਹਾਨੂੰ ਬੋਲ ਕੇ ਦੱਸ ਰਹੀ ਹਾਂ। ਕਿਨਾਰੇ ਤੇ ਸਿਲਾਈ ਆਪਾਂ ਨੇ ਜਿਹੜੀ ਲਾ ਲੈਣੀ ਹੈਗੀ। ਇਹ ਦੇਖੋ ਜੀ, ਦੋ ਸਿਲਾਈਆਂ ਲਾਈਆਂ ਨੇ, ਤੁਹਾਨੂੰ ਮੈਂ ਦਿਖਾ ਰਹੀ ਹਾਂ ਵੀ ਜਮੀ ਸਿੱਧੀ ਹੈ। ਦੇਖੋ, ਜਿੱਥੇ ਆਪਣੀ ਗੋਡਿਆਂ ਵਾਲੀ ਸਿਲਾਈ ਸੀਗੀ, ਉੱਥੋਂ ਨਹੀਂ ਆਪਣਾ ਨਾ ਮੋਟਾ ਜਿਹਾ ਬਣ ਜਾਂਦਾ ਕੱਪੜਾ, ਉੱਪਰ ਜੇ ਨੂੰ ਉੱਠ ਖੜਦਾ ਗਾ, ਕਿਤੋਂ ਕੱਪੜਾ ਨਹੀਂ ਉੱਠਿਆ ਹੋਇਆ ਜੀ। ਆਸਾਨੀ ਨਾਲ ਆਪਾਂ ਟੇਲਰਾਂ ਵਰਗੀ ਇਸ ਤਰੀਕੇ ਨਾਲ ਮੂਰੀ ਬਣਾ ਸਕਦੇ ਹਾਂ। ਕੋਲੇ ਮੈਂ ਪੈਰ ਪੈਰ ਦੀ ਸਿਲਾਈ ਪਹਿਲਾਂ ਜ਼ਰੂਰ ਮਾਰਦੀ ਹਾਂ ਜੀ। ਇਸ ਤੋਂ ਬਾਅਦ ਆਪਾਂ ਇਹਦੇ ਦੂਸਰੇ ਕਿਨਾਰੇ ਤੇ ਜਿਹੜੀ ਬੁਕਰਮ ਹੈ, ਇਹਦੇ ਕਿਨਾਰੇ ਤੇ ਸਿਲਾਈ ਮਾਰ ਲਾਂਗੇ, ਕਿਉਂਕਿ ਇਹਦੇ ਨਾਲ ਆਪਣੀ ਮੂਰੀ ਵਿੱਚੋਂ ਆਪਾਂ ਜਿਵੇਂ ਮਰਜ਼ੀ ਭਰੀਏ, ਮੂਰੀ ਪੂਰੀ ਤਰ੍ਹਾਂ ਜਿਹੜੀ ਸਲਵਾਰ ਨਾਲ ਜੜੀ ਜਾਂਦੀ ਹੈਗੀ। ਬਾਕੀ ਸਲਵਾਰ ਦੀ ਕਟਿੰਗ ਦੀ ਬਾਕੀ ਸਾਰੀਆਂ ਵੀਡੀਓ ਆਪਾਂ ਨੇ ਪਹਿਲਾਂ silai course ਵੇਲੇ ਅਪਲੋਡ ਕਰਤੀਆਂ ਸੀ ਜੀ। ਇਹ ਵਾਲੀ ਵੀਡੀਓ ਮੈਂ ਪਹਿਲਾਂ ਵੀ ਇੱਕ ਵਾਰੀ ਅਪਲੋਡ ਕੀਤੀ ਹੋਈ ਆ, ਪਰ ਇੰਨੀ ਬਰੀਕੀ ਨਾਲ ਨਹੀਂ ਉਹਦੇ ਵਿੱਚ ਦੱਸਿਆ, ਸਿਰਫ ਮੂਰੀ ਭਰਨੀ ਦੱਸੀ ਸੀ। ਹੁਣ ਆਪਾਂ ਨੇ ਦੇਖ ਲੈਣਾ ਜੀ ਹੱਥ ਨਾਲ ਵੀ ਆਪਣੀ ਜਿਹੜੀ ਮੂਰੀ ਦਾ ਬੁਕਰਮ ਪੱਟੀ ਦਾ ਕਿਨਾਰਾ ਇੱਥੇ ਹੈਗਾ, ਤਾਂ ਐਡੀਏ ਨਾਲ ਬਿਲਕੁਲ ਸਿੱਧੀ ਸਿਲਾਈ ਲਾਉਂਦੇ ਜਾਣਾ ਜੀ। ਇਸ ਤਰੀਕੇ ਨਾਲ ਜਿਹੜੀ ਆਪਣੀ ਮੂਰੀ ਹੈ ਸਲਵਾਰ ਨਾਲ ਜੜੀ ਗਈ। ਪਰ ਤੁਸੀਂ ਕਿਸੇ ਤਰੀਕੇ ਵੀ ਸਕਦੇ ਹੋ, ਸਿੱਧੀਆਂ ਲਾਈਨਾਂ ਜਿਹੜੀਆਂ ਸਿਲਾਈਆਂ ਮਾਰ ਕੇ ਵਿੱਚ ਸਕਰੋਲਾਂ ਮਾਰ ਕੇ ਭਰ ਸਕਦੇ ਹੋ। ਭਰਨ ਦੇ ਕਈ ਤਰੀਕੇ ਨੇ ਜੀ, ਆਪਾਂ ਮੂਰੀਆਂ ਭਰਨ ਦੀ ਵੀ ਵੀਡੀਓ ਤੁਹਾਨੂੰ ਪਾ ਦਾਂਗੇ। ਜੇ ਕਿਸੇ ਮੇਰੀ ਭੈਣ ਨੂੰ ਸਕਰੋਲਾਂ ਨਹੀਂ ਮਾਰਨੀਆਂ ਆਉਂਦੀਆਂ ਤਾਂ ਕਮੈਂਟ ਕਰ ਦਿਓ, ਮੈਂ ਤੁਹਾਨੂੰ ਸਿੱਧੇ ਤਰੀਕੇ ਨਾਲ ਉਹ ਪਲੇਨ ਕੱਪੜੇ ਤੇ ਦੱਸਾਂਗੇ, ਅਲੱਗ ਕਲਰ ਦੀ ਰੀਲ ਲਾ ਕੇ, ਕਿਉਂਕਿ ਪ੍ਰਿੰਟਡ ਕੱਪੜੇ ਤੇ ਤੁਹਾਨੂੰ ਨਹੀਂ ਪਤਾ ਲੱਗਣਾ ਜੇਕਰ ਕੋਈ ਡਿਜ਼ਾਈਨ ਬਣਾਇਆ ਵੀ ਆਪਾਂ ਨੇ। ਇਹ ਦੇਖੋ ਜੀ, ਆਪਣੀ ਮੂਰੀ ਹੁਣ ਪੂਰੀ ਤਰ੍ਹਾਂ ਜਿਹੜੀ ਤਿਆਰ ਹੈਗੀ। ਬਸ ਵਿੱਚੋਂ ਜਿਹੜੀ ਫਿਲ ਕਰਨੀ ਹੈ, ਜਿਵੇਂ ਮਰਜ਼ੀ ਭਰ ਸਕਦੇ ਹੋ, ਇਹਦਾ ਕੋਈ ਚੱਕਰ ਨਹੀਂ ਹੈਗਾ ਤੁਸੀਂ, ਪਰ ਇਹਦੇ ਵਿੱਚ ਕਿਤੇ ਵੱਟ ਨਹੀਂ ਹੋਣਾ ਚਾਹੀਦਾ। ਧੰਨਵਾਦ ਜੀ।